ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਇੰਨਾ ਸਾਰਾ ਪਿਆਰ ਦੇਣ ਦੇ ਲਈ। ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜਾ ਕਿੱਸਾ ਸਾਂਝਾ ਕਰਨਾ ਨਾ, ਉਸ ਕਿੱਸੇ ਤੋਂ ਆਪਾਂ ਸਾਰਿਆਂ ਨੂੰ ਇੱਕ ਅਕਲ ਵੀ ਮਿਲੂਗੀ, ਆਪਣੇ ਕੰਮ ਦੀ ਗੱਲ ਵੀ ਸੁਣਨ ਨੂੰ ਮਿਲੂਗੀ। ਕਿੱਸਾ ਸ਼ੁਰੂ ਕਰਦੇ ਹਾਂ। ਇੱਕ ਲੇਡੀ ਕਿਸੇ ਫਕੀਰ ਦੇ ਕੋਲ ਜਾਂਦੀ ਸੀ ਬਹੁਤ ਸਾਲਾਂ ਤੋਂ। ਉਹਨੂੰ ਉਸ ਫਕੀਰ ਦੇ ਉੱਤੇ ਬਹੁਤ ਜ਼ਿਆਦਾ ਯਕੀਨ ਸੀ, ਉਹਨੂੰ ਉਹ ਮੰਨਦੀ ਸੀ ਰੱਬ ਦੇ ਰੂਪ ਦੇ ਵਿੱਚ, ਪਰ ਉਹਦੇ ਔਲਾਦ ਨਹੀਂ ਸੀ ਹੋ ਰਹੀ। ਤਾਂ ਕਿਸੇ ਨੇ ਉਹਨੂੰ, ਲੇਡੀ ਨੂੰ ਸਲਾਹ ਦੇਤੀ ਕਿ ਤੂੰ ਐਂ ਕਰ, ਉਸ ਫਕੀਰ ਦੇ ਕੋਲ ਤਾਂ ਜਾਂਦੀ ਆ, ਉਹਦੇ ਦਰਬਾਰ ਜਾ ਕੇ ਕੇਲੇ ਚੜ੍ਹਾ ਦੀਂ, ਮੱਥਾ ਟੇਕੀਂ, ਅਰਦਾਸ ਕਰੀਂ ਤਾਂ ਰੱਬ ਤੈਨੂੰ ਬੱਚਾ ਵੀ ਦੇਊਗਾ। ਉਹ ਇੱਕ ਦਿਨ ਜਾਂਦੀ ਜਾਂਦੀ ਕੇਲਿਆਂ ਵਾਲੀ ਰੇਹੜੀ ਤੇ ਰੁਕ ਗਈ। ਭਾਈ ਨੂੰ ਕਹਿੰਦੀ ਕਿ ਭਾਈ, ਮੈਨੂੰ ਕੇਲੇ ਫੜਾ, ਮੈਂ ਜਾ ਕੇ ਦਰਬਾਰ ਚੜ੍ਹਾਉਣੇ ਨੇ। ਤਾਂ ਭਾਈ ਨੇ ਜਦੋਂ ਸੁਣਿਆ ਕਿ ਇਸ ਮਾਤਾ ਨੇ ਕੇਲੇ ਚੜ੍ਹਾਉਣੇ ਨੇ ਦਰਬਾਰ ਜਾ ਕੇ, ਉਹ ਕਹਿੰਦਾ, ਮਾਤਾ, ਮੈਂ ਸਭ ਤੋਂ ਵਧੀਆ ਵਾਲੇ ਦੇ ਦਿੰਦਾ ਵੀ ਦਰਬਾਰ ਤੁਸੀਂ ਚੜ੍ਹਾਉਣੇ ਨੇ। ਮਾਤਾ ਕਹਿੰਦੀ, ਨਹੀਂ ਨਹੀਂ, ਵਧੀਆ ਵਾਲੇ ਨਹੀਂ ਚਾਹੀਦੇ, ਜਿਹੜੇ ਸਭ ਤੋਂ ਸਸਤੇ ਵਾਲੇ ਨੇ ਉਹ ਦੇ ਦੇ, ਵੀ ਚੜ੍ਹਾਉਣੇ ਹੀ ਨੇ, ਇਹ ਕਿਹੜਾ ਖਾਣੇ ਨੇ ਮੈਂ। ਚਲੋ ਜੀ, ਉਹਨੇ ਕੇਲੇ ਉੱਥੋਂ ਪੈਕ ਕਰਾਏ, ਦਰਬਾਰ ਨੂੰ ਗਈ, ਮੱਥਾ ਟੇਕਿਆ, ਉਹ ਕੇਲੇ ਚੜ੍ਹਾਏ। ਟਾਈਮ ਲੰਘਦਾ ਗਿਆ, ਲੰਘਦਾ ਗਿਆ, ਉਹਦੇ ਬੱਚਾ ਹੋ ਗਿਆ। ਉਸ ਤੋਂ ਬਾਅਦ ਜਦੋਂ ਦਰਬਾਰ ਮੱਥਾ ਟੇਕਣ ਆਈ ਤਾਂ ਫਕੀਰ ਨੇ ਪੁੱਛਿਆ, ਹਾਂ ਮਾਈ, ਬੱਚਾ ਠੀਕ ਆ ਤੇਰਾ? ਉਹ ਮਾਤਾ ਕਹਿੰਦੀ, ਬਾਬਾ ਜੀ, ਬੱਚਾ ਤਾਂ ਠੀਕ ਆ, ਪਰ ਥੋੜ੍ਹਾ ਢਿੱਲਾ ਜਿਹਾ ਆ, ਸਰੀਰ ਤੋਂ ਕਮਜ਼ੋਰ ਆ। ਤਾਂ ਫਕੀਰ ਕਹਿੰਦਾ, ਜਿੱਦਾਂ ਦੇ ਕੇਲੇ ਚੜ੍ਹਾਏ ਭਾਈ, ਉੱਦਾਂ ਦਾ ਹੀ ਬੱਚਾ ਮਿਲ ਗਿਆ। ਮਾਤਾ ਕਹਿੰਦੀ, ਮੈਂ ਸਮਝੀ ਨਹੀਂ ਜੀ। ਉਹ ਕਹਿੰਦੇ, ਤੂੰ ਕੇਲੇ ਜਿਹੜੇ ਚੜ੍ਹਾ ਕੇ ਗਈ ਸੀ, ਗਲੇ ਸੜੇ ਕੇਲੇ, ਵੀ ਤੂੰ ਇਹ ਸੋਚ ਕੇ ਚੜ੍ਹਾ ਕੇ ਗਈ ਸੀ ਕਿ ਚੱਲ ਇਹ ਕਿਹੜਾ ਮੈਂ ਖਾਣੇ ਨੇ, ਉਹ ਕਿਹੜਾ ਦੇਖਦਾ ਵੀ ਕਿਹੜੇ ਕੇਲੇ ਚੜ੍ਹਾਏ ਆ, ਕਿੱਦਾਂ ਚੜ੍ਹਾਏ ਨੇ, ਵੀ ਜਿੱਦਾਂ ਦੀ ਨੀਤ ਉੱਦਾਂ ਦਾ ਤੈਨੂੰ ਮਿਲ ਗਿਆ। ਤਾਂ ਮਾਤਾ ਉੱਥੇ ਗਲਤੀ ਮੰਨਣ ਲੱਗ ਗਈ। ਸੋ ਇਸ ਕਿੱਸੇ ਤੋਂ ਆਪਾਂ ਸਾਰਿਆਂ ਨੂੰ ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਜਦੋਂ ਵੀ ਤੁਸੀਂ ਦਰਬਾਰ ਜਾਂਦੇ ਹੋ ਸਾਈਂ ਜੀ ਦੇ ਕੋਲ, ਕੋਈ ਚੀਜ਼ ਸੁੱਖੀ ਹੁੰਦੀ ਨਾ ਵੀ ਮੇਰਾ ਅੱਜ ਜੀ ਕਰਦਾ ਚੀਜ਼ ਲੈ ਕੇ ਜਾਵਾਂ, ਤਾਂ ਕਦੇ ਵੀ ਇਹ ਨਾ ਦੇਖਿਓ ਕਿ ਮੈਂ ਸਭ ਤੋਂ ਸਸਤੀ ਲੈ ਲਵਾਂ। ਹਮੇਸ਼ਾ ਦਰਬਾਰ ਵਾਸਤੇ, ਆਪਣੇ ਪੀਰ ਦੇ ਵਾਸਤੇ, ਆਪਣੇ ਯਾਰ ਦੇ ਵਾਸਤੇ ਕੋਈ ਚੀਜ਼ ਤੁਸੀਂ ਲੈ ਕੇ ਜਾਣੀ ਹੈ ਨਾ, ਤਾਂ ਹਮੇਸ਼ਾ ਵਧੀਆ ਚੀਜ਼ ਲੈ ਕੇ ਜਾਓ, ਕਿਉਂਕਿ ਤੁਹਾਨੂੰ ਉਹਦੇ ਨਾਲ ਇਸ਼ਕ ਆ। ਕਦੇ ਇਹ ਨਾ ਸੋਚਿਓ ਕਿ ਸਭ ਤੋਂ ਸਸਤੀ ਲੈ ਕੇ ਜਾਵਾਂ, ਕਿਉਂਕਿ ਉਹਨੂੰ ਨਹੀਂ ਲੋੜ ਤੁਹਾਡੀਆਂ ਚੀਜ਼ਾਂ ਦੀ, ਉਹਦੇ ਕੋਲ ਸਭ ਕੁਛ ਆ। ਉਹਨੇ ਸਿਰਫ ਤੁਹਾਡਾ ਪਿਆਰ ਦੇਖਣਾ ਹੁੰਦਾ ਕਿ ਅੱਛਾ, ਇਹ ਮੈਨੂੰ ਪਿਆਰ ਕਰਦਾ। ਉਸੇ ਪਿਆਰ ਕਰਕੇ ਉਹ ਤੁਹਾਨੂੰ ਵੰਡੀ ਜਾਂਦਾ ਕਿ ਲੈ ਭਾਈ, ਤੈਨੂੰ ਜੋ ਚਾਹੀਦਾ ਤੂੰ ਲੈ ਜਾ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।